ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਚੌਥਾ। ਹੁੰਦੇ ਪਰਤੱਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤੱਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤੱਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤੱਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ।
ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ, ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ।
ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਓਏ ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ।
ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ।
ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜ੍ਹਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜ੍ਹਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜ੍ਹਾਈ। ਮਹੱਲਾ ਚੌਥਾ। ਹੁੰਦੇ ਪਰਤਖ ਗੁਰੂ ਜੋ ਵਿਛੜੈ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁਕ ਥੁਕ ਮੁਹ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੈ, ਨਿਤ ਭੰਬਲ ਭੂਸੈ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਪਰਾਹੀ। ਤਿਨ ਕੀ ਭੂਖ ਕਦੇ ਨ ਉਤਰੈ, ਨਿਤ ਭੂਖਾ ਭੂਖ ਵਕਾਹੀ। ਉਨ੍ਹਾਂ ਦਾ ਆਖਿਆ ਕੋ ਨ ਸੁਣੈ, ਨਿਤ ਹੌਲੇ ਹੌਲ ਮਰਾਹੀ। ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਨ ਆਗੇ ਪਿਛੇ ਥਉ ਨਾਹੀ। ਜੋ ਸਤਿਗੁਰ ਮਾਨਿ ਤਿਨ ਜਾਏ ਮਿਲਹਿ, ਰਹਿੰਦੀ ਖੂੰਹਦੀ ਸਭ ਪਤ ਗਵਾਈ। ਆਗੇ ਕੁਸ਼ਟੀ ਗੁਰ ਕੈ ਫਿਟਕੈ, ਜੇ ਉਸ ਮਿਲੈ ਤਿਸੈ ਕੁਸ਼ਟ ਉਠਾਈ। ਹਰ ਤਿਨ ਕਾ ਦਰਸ਼ਨ ਨਾ ਕਰਹੁ ਜੋ ਦੂਜੇ ਭਾਏ ਚਿਤ ਲਾਹੀ। ਤੁਰ ਕਰਤੇ ਆਪ ਲਿਖਿਆ ਪਾਇਆ, ਤਿਸ ਨਾਲ ਕਿਹੋ ਚਾਰਾ ਨਾਹੀ। ਜਨ ਨਾਨਕ ਨਾਮ ਆਧਾਰ ਤੂੰ, ਤਿਸ ਅਪੜ ਕੋ ਨ ਸਕਾਹੀ। ਨਾਮੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜ੍ਹਾਈ।